ਕਿਸਾਨਾਂ ਨਾਲ ਗੱਲਬਾਤ ਕਰਨ ਲਈ ਕੇਂਦਰ ਸਰਕਾਰ ਦੇ ਦਰਵਾਜ਼ੇ ਖੁੱਲ੍ਹੇ ਹਨ। ਇਹ ਪ੍ਰਗਟਾਵਾ ਕੇਂਦਰੀ ਮੰਤਰੀ ਸਰਦਾਰ ਹਰਦੀਪ ਸਿੰਘ ਪੁਰੀ ਨੇ ਅਮਨ ਲਈ ਪੱਤਰਕਾਰਾਂ ਨਾਲ ਮੁਲਾਕਾਤ ਕਰਦੇ ਹੋਏ ਕੀਤਾ। ਉਹਨਾਂ ਕਿਹਾ ਕਿ ਰਾਜਸੀ ਪਾਰਟੀਆਂ ਵੱਲੋਂ ਖੇਤੀ ਬਿੱਲ ਨੂੰ ਲੈ ਕੇ ਕਿਸਾਨਾਂ ਵਿੱਚ ਭਰਮ ਪੈਦਾ ਕੀਤਾ ਜਾ ਰਿਹਾ ਹੈ ਅਤੇ ਕਿਸਾਨਾਂ ਦੇ ਅੰਦੋਲਨ ਦੀ ਆੜ ਵਿੱਚ ਕੁਝ ਹੋਰ ਲੋਕ ਹਿੰਸਾ ਫੈਲਾਈ ਜਾ ਰਹੇ ਹਨ ਅਤੇ ਭੰਨਤੋੜ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਖੇਤੀ ਬਿੱਲ ਸੰਬੰਧੀ ਕੇਂਦਰ ਸਰਕਾਰ ਕਿਸਾਨਾਂ ਨਾਲ ਸਿੱਧੀ ਗੱਲਬਾਤ ਕਰਨ ਲਈ ਤਿਆਰ ਹੈ।
ਸਾਡੇ ਜਿਹੜੇ ਦੇਸ਼ ਦਾ ਕਾਨੂੰਨ ਹੈ, ਜਿਹੜਾ ਸੰਵਿਧਾਨ ਹੈ, ਉਹਦੇ ਮੁਤਾਬਕ ਆਰਡੀਨੈਂਸ ਜਦੋਂ ਪਾਸ ਹੁੰਦਾ ਹੈ, ਉਹ ਆਰਡੀਨੈਂਸ ਦਾ 6 ਮਹੀਨੇ ਟਾਈਮ ਹੁੰਦਾ ਕਿ 6 ਮਹੀਨੇ ਅੰਦਰ ਨੂੰ ਲੋਕ ਸਭਾ ਔਰ ਰਾਜ ਸਭਾ 'ਚ ਪਾਸ ਕਰਾਉਣਾ ਹੁੰਦਾ ਹੈ। ਇਹ 5 ਜੂਨ ਨੂੰ ਆਰਡੀਨੈਂਸ ਜਾਰੀ ਹੋਏ ਸੀਗੇ ਔਰ ਉਸ ਤੋਂ ਬਾਅਦ ਫਿਰ ਸਤੰਬਰ ਦੇ ਵਿੱਚ ਆ ਕੇ ਇਹਨੂੰ ਬਿੱਲ ਦੀ ਸ਼ਕਲ ਦਿੱਤੀ ਗਈ ਹੈ। ਲੇਕਿਨ ਇਨ ਬਿਟਵੀਨ ਜਿਹੜਾ ਸਾਡੀ ਭਾਈਵਾਲ ਪਾਰਟੀ ਵੀ ਉੱਥੇ ਰਹੀ ਹੈ, ਅਕਾਲੀ ਦਲ, ਔਰ ਉਹ ਨਾਲ ਇਸ ਬਿੱਲ ਦੀ ਵਿਰੋਧਤਾ ਕਰਦੇ ਰਹੇ ਆ ਜਿਹੜਾ ਆਰਡੀਨੈਂਸ ਜਾਰੀ ਹੋਇਆ ਸੀ, ਔਰ ਉਸ ਤੋਂ ਬਾਅਦ ਕਿਸੇ ਨੇ ਕੋਈ ਇੰਨਾ ਇਤਰਾਜ਼ ਨਹੀਂ ਉਠਾਇਆ। ਲੇਕਿਨ ਹੁਣ ਜਿਹੜੇ ਕਿਸਾਨਾਂ ਦੇ ਸ਼ੰਕੇ ਨੇ, ਉਹਨਾਂ ਨੂੰ ਮੈਂ ਸਮਝਦਾ ਕਿ ਗੱਲਬਾਤ ਰਾਹੀਂ ਦੂਰ ਕਰਨ ਦਾ ਇੱਕ ਤਰੀਕਾ ਆ, ਹੋਰ ਦੁਨੀਆ ਤੇ ਕੋਈ ਤਰੀਕਾ ਨਹੀਂ। ਚਾਹੇ ਕੋਈ ਮੁਲਕਾਂ ਦੀ ਲੜਾਈ ਹੋਵੇ, ਚਾਹੇ ਕੋਈ ਹੋਵੇ, ਉਹ ਗੱਲਬਾਤ ਰਾਹੀਂ ਉਹਦਾ ਸਮਾਧਾਨ ਹੁੰਦਾ ਹੈ। ਜਿਹੜੇ ਸ਼ੰਕੇ ਕਿਸਾਨਾਂ ਦੇ ਨਾਲ ਬੈਠ ਕੇ ਸੈਂਟਰ ਗਵਰਨਮੈਂਟ ਦੇ ਨਾਲ ਇਹ ਸਾਰੇ ਜ਼ਿਕਰ ਕਰਕੇ ਵਾਰੀ-ਵਾਰੀ ਇਹਦਾ ਹੱਲ ਜਿਹੜਾ ਉਹ ਕੱਢਿਆ ਜਾ ਸਕਦਾ। ਦੋ ਵਾਰੀ ਉਹਨਾਂ ਨੂੰ ਸੱਦਾ ਗਿਆ, ਹੁਣ ਕੱਲ੍ਹ ਫੇਰ 14 ਤਰੀਕ ਨੂੰ ਬੁਲਾਇਆ। ਮੈਂ ਸਮਝਦਾ ਕਿ ਕਾਫੀ ਜਿਹੜੀ ਕਿਸਾਨ ਯੂਨੀਅਨਾਂ ਜਿਹੜੀਆਂ ਨੇ ਉਹ ਜਾਣਗੀਆਂ ਔਰ ਉਹਨਾਂ ਦੇ ਲੀਡਰ ਜਾਣਗੇ ਔਰ ਉੱਥੇ ਬੈਠ ਕੇ ਜਿਹੜਾ ਗੱਲਬਾਤ ਹੈ ਉਹਦੇ ਰਾਹੀਂ ਇਹਦਾ ਰਸਤਾ ਨਿਕਲੇਗਾ ਔਰ ਉਹਨਾਂ ਦੇ ਸ਼ੰਕੇ ਦੂਰ ਕੀਤੇ ਜਾਣਗੇ। ਕੋਈ ਖੇਤੀ ਮੰਤਰੀ ਹੀ ਬੈਠਣਗੇ, ਐਸੀ ਨਹੀਂ ਗੱਲ, ਸਰਕਾਰ ਦਾ ਨੁਮਾਇੰਦੇ ਉੱਥੇ ਬੈਠਣਗੇ, ਜਿਨ੍ਹਾਂ ਨੂੰ ਆਥੋਰਾਈਜ਼ ਕੀਤਾ ਜਾਏਗਾ, ਉਹ ਬੈਠ ਕੇ ਹੀ ਗੱਲ ਕਰਨਗੇ। ਔਰ ਫਿਰ ਜ਼ਰੂਰੀ ਨਹੀਂ ਕਿ ਕੱਲ੍ਹ ਹੀ ਗੱਲ ਮੁੱਕ ਜਾਵੇ, ਫਿਰ ਇੱਕ ਅੱਧੀ ਤਰੀਕ ਦੁਬਾਰਾ ਅੱਗੇ ਪੈ ਸਕਦੀ ਹੈ। ਇਹ ਗੱਲ ਖਤਮ ਹੋ ਜਾਏਗੀ ਔਰ ਸ਼ੰਕੇ ਦੂਰ ਹੋ ਜਾਣਗੇ।
ਖੇਤੀ ਕਿਸਾਨ ਜਥੇਬੰਦੀਆਂ ਵੱਲੋਂ ਉੱਥੋਂ ਜਾਣ 'ਚ ਇਨਕਾਰ ਕਰ ਦਿੱਤਾ ਗਿਆ ਤੇ ਹੁਣ ਅੱਗੇ ਕਿਵੇਂ ਉਹਨਾਂ ਨੂੰ ਮਨਾਇਆ ਜਾਊਗਾ?
ਨਹੀਂ, ਉਹਨਾਂ ਦੀ ਅੱਜ ਮੀਟਿੰਗ ਚੰਡੀਗੜ੍ਹ ਵਿੱਚ ਹੈਗੀ ਹੈ, ਕਿਸਾਨ ਭਵਨ ਵਿੱਚ। ਉਹਨਾਂ ਨੇ ਅੱਜ ਉਹਦੇ 'ਚ ਫੈਸਲਾ ਕਰਕੇ, ਮੈਨੂੰ ਉਮੀਦ ਹੈ, ਅੱਜ ਮੈਂ ਅਖਬਾਰ 'ਚ ਪੜ੍ਹਿਆ ਕਿ ਜਿਹੜਾ ਸਭ ਤੋਂ ਵੱਡੀ ਕਿਸਾਨ ਯੂਨੀਅਨ ਹੈ, ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਕੱਲ੍ਹ ਜਾਵਾਂਗੇ। ਸੋ ਐਸੀ ਨਹੀਂ ਗੱਲ ਹੈਗੀ, ਜ਼ਰੂਰ ਜਾਣਗੇ ਕਿਸਾਨ। ਵੀਰ, ਤੁਸੀਂ ਬੜੇ ਸਿਆਣੇ ਪੱਤਰਕਾਰ ਜੇ, ਜੇ ਕੋਈ ਸੈਕਟਰੀ ਲਿਖਦਾ, ਸਾਈਨ ਸੈਕਟਰੀ ਦੇ ਹੀ ਹੁੰਦੇ ਆ, ਨਿਮੰਤਰਣ ਸੈਕਟਰੀ ਵੱਲੋਂ ਜਾਂਦਾ। ਸਾਨੂੰ ਵੀ ਕੋਈ ਚਿੱਠੀਆਂ ਆਉਂਦੀਆਂ ਨੇ, ਉਹ ਸੈਕਟਰੀ ਵੱਲੋਂ ਹੀ ਆਉਂਦੀਆਂ ਨੇ। ਐਸੀ ਨਹੀਂ ਗੱਲ ਹੈਗੀ, ਇਹ ਤੇ ਹੁਣ ਸਮਝਣ ਦੀ ਗੱਲ ਹੈ। ਮੰਤਰੀ ਜੀ ਨੇ ਹੀ ਬਹਿਣਾ ਹੈ, ਮੰਤਰੀ ਜੀ ਨੇ ਗੱਲ ਕਰਨੀ ਹੈ, ਲੇਕਿਨ ਨਿਯੋਤਾ ਜਿਹੜਾ ਹਮੇਸ਼ਾ ਸੈਕਟਰੀ ਲੈਟਰ ਲਿਖਦੇ, ਉਹ ਹੀ ਬੁਲਾਉਂਦੇ। ਦੇਖੋ, ਮੈਂ ਸਮਝਦਾ ਕਿ ਇਹ ਕਿਸੇ ਪੋਲੀਟੀਕਲ ਪਾਰਟੀਆਂ ਦੀ ਸ਼ਰਾਰਤ ਹੈ। ਮੈਂ ਨਹੀਂ ਸਮਝਦਾ ਕਿ ਅਸ਼ਵਨੀ ਜੀ ਨੇ ਵੀ ਕਿਹਾ ਕਿ ਕਿਸਾਨਾਂ ਨੇ ਇਹ ਬੈਠ ਕੇ, ਕਿਸਾਨ ਬੜੇ ਸਾਡੇ ਸਮਝਦਾਰ ਨੇ, ਉਹ ਬੜੇ ਸ਼ਾਂਤੀਪੂਰਵਕ ਜਿਹੜਾ ਹੈ ਉਹ ਧਰਨਿਆਂ ਉੱਪਰ ਬੈਠੇ ਹੈ ਔਰ ਉਹ ਇਸ ਤਰ੍ਹਾਂ ਟਕਰਾਵ ਦੇ ਰਸਤੇ ਵਿੱਚ ਜਾਂ ਹਿੰਸਾ ਦਾ ਰਸਤਾ ਨਹੀਂ ਫੜਨਗੇ। ਮੁੱਖ ਮੰਤਰੀ ਨੂੰ ਕੋਈ ਆਪਣੀ ਆਈਬੀ ਦੀ ਰਿਪੋਰਟ, ਸੀਆਈਡੀ ਦੀ ਰਿਪੋਰਟ ਹੋਵੇ ਤੇ ਉਹ ਇਸ ਕਰਕੇ ਉਹ ਬਿਆਨ ਦੇ ਸਕਦੇ। ਮੇਰੇ ਕੋਲ ਇਹੋ ਜਿਹੀ ਕੋਈ ਇਨਫੋਰਮੇਸ਼ਨ ਨਹੀਂ ਹੈ।